ਸਤਿ ਸ਼੍ਰੀ ਅਕਾਲ ਵੀਰੇ ਸਾਰੇ ਵੀਰਾਂ ਨੂੰ, ਸਵਾਗਤ ਹੈ ਤੁਹਾਡਾ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਚੈਨਲ jattan de tractor subscribe ਕਰ ਲਵੋ ਤੇ ਨਾਲ ਹੀ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ। ਸਵਾਗਤ ਹੈ ਵੀਰੇ jattan de tractor channel ਵਿੱਚ। ਸਭ ਤੋਂ ਪਹਿਲਾਂ ਵੀਰੇ ਆਪਣਾ ਹੈਲਪਲਾਈਨ ਨੰਬਰ ਕਰੋ ਨੋਟ, ਅਠਾਨਵੇਂ ਸੱਤ ਸੌ ਤਿਰਾਸੀ ਨੱਬੇ ਨੌ ਸੌ ਬਿਆਲੀ। ਜੇਕਰ ਤੁਸੀਂ ਵੀਰੇ ਖੇਤੀਬਾੜੀ ਦਾ ਕੋਈ ਵੀ ਸਾਧਨ ਸੇਲ ਕਰਨਾ ਹੁੰਦਾ, ਟਰੈਕਟਰ, ਟਰਾਲੀ, ਕਾਰ, ਜੀਪ, ਹਲ, ਤਵੀਆਂ, ਕੋਈ ਵੀ ਮਸ਼ੀਨਰੀ, ਤਾਂ ਉਹਦੀਆਂ ਚਾਰ ਪੰਜ ਫੋਟੋਆਂ ਤੇ ਲੋੜੀਂਦੀ ਜਾਣਕਾਰੀ ਇਹ ਨੰਬਰ ਤੇ ਭੇਜ ਕੇ ਆਪਣੀ ਐਡ ਸਾਡੇ YouTube channel ਤੇ ਲਵਾ ਸਕਦੇ ਹੋ। ਧੰਨਵਾਦ ਵੀਰੇ। ਅੱਜ ਆਪਣੇ ਕੋਲੇ ਵੀਰੇ ਸੇਲ ਵਿੱਚ ਸੱਤ ਚੀਜ਼ਾਂ ਨੇ ਜੋ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਅੱਜ ਆਪਣੇ ਕੋਲੇ ਸੇਲ ਵਿੱਚ ਵੀਰੇ ਸੱਤ ਚੀਜ਼ਾਂ ਨੇ: ਫਾਰਮ ਸੱਠ, ਮਹਿੰਦਰਾ ਦੋ ਸੌ ਪਝੱਤਰ, ਦੋ ਰੋਟਾਵੇਟਰ, ਮਾਰੂਤੀ ਅੱਠ ਸੌ, K S A ਤੂੜੀ ਵਾਲੇ ਰੀਪਰ ਦਾ ਵੀਰੇ ਸੰਤਾਲੀ ਸਰੀਆਂ ਵਾਲਾ ਜਾਲ ਤੇ ਇੱਕ ਵੀਰੇ ਇੰਟਰ ਟਰੈਕਟਰ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵੀਰੇ ਮਹਿੰਦਰਾ ਦੋ ਸੌ ਪਝੱਤਰ ਡੀ I ਦੀ। ਮਹਿੰਦਰਾ ਦੋ ਸੌ ਪਝੱਤਰ ਡੀ I ਦੋ ਹਜ਼ਾਰ ਗਿਆਰਾਂ ਮਾਡਲ, ਜੋ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਆਇਆ ਹੋਇਆ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਬਹੁਤ ਹੀ ਵਧੀਆ ਹਾਲ ਦੇ ਵਿੱਚ ਟਰੈਕਟਰ ਖੜਾ ਹੈ ਵੀਰੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦੇ ਉਹ ਟਾਇਰ ਹੈ ਵੀਰੇ ਉਹ ਸੱਠ ਪੈਸੇ ਨੇ। ਟਾਇਰਾਂ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਵੀਰੇ ਬਹੁਤ ਹੀ ਵਧੀਆ ਹਾਲ ਦੇ ਵਿੱਚ ਖੜਾ। ਟਰੈਕਟਰ ਦਾ ਸਾਰਾ ਰੰਗ ਪੇਂਟ ਵੀਰੇ ਬਿਲਕੁਲ ਓਰੀਜਨਲ ਆ, ਕਿਤੋਂ ਟਰੈਕਟਰ ਨੂੰ ਰੰਗ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਆਲ ਓਰੀਜਨਲ ਆ ਤੇ ਟਰੈਕਟਰ ਦੇ ਵੀਰੇ ਸਕ੍ਰੈਚ ਤੱਕ ਨਹੀਂ। ਸਾਰਾ ਰੰਗ ਪੇਂਟ ਵੀਰੇ ਬਿਲਕੁਲ ਸਾਫ਼ ਪਿਆ, ਬਹੁਤ ਹੀ ਜ਼ਿਆਦਾ ਸਾਫ਼ ਪਿਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਟਰੈਕਟਰ ਦੇ ਨਾਲ ਦੇ ਨੇ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਸਰਵਿਸ ਕਰਵਾਈ ਹੋਈ ਆ, ਇੰਜਨ ਗੇਅਰ ਪੰਪ ਵੱਲੋਂ ਵੀਰੇ ਫੁੱਲ ਓਕੇ ਆ। ਇੱਕਦਮ ਸਿੱਕੇ ਬੰਦ ਟਰੈਕਟਰ ਹੈ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਖੜਾ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ, ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਦੋ ਲੱਖ ਸੱਤਰ ਹਜ਼ਾਰ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਸੱਤਰ ਜ਼ੀਰੋ ਨੱਬੇ ਚੌਂਹਠ ਦੋ ਸੌ ਬਹੱਤਰ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਤਾਂ ਵੀਰ ਨਾਲ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸੱਤ ਫੁੱਟੇ ਰੋਟਾਵੇਟਰ ਦੀ। ਇਹ ਰੋਟਾਵੇਟਰ ਵੀਰੇ ਦੋ ਹਜ਼ਾਰ ਸੋਲਾਂ ਮਾਡਲ ਆ, ਜੋ ਕਿ ਦੋ ਹਜ਼ਾਰ ਸੋਲਾਂ 'ਚ ਆਇਆ ਹੋਇਆ। ਸ਼ਕਤੀਮਾਨ ਦਾ ਰੋਟਾਵੇਟਰ ਹੈ ਵੀਰੇ। ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਨਾਲ ਵੀਰੇ ਮਸ਼ੀਨ ਲੱਗੀ ਹੋਈ ਆ, ਮਾਲਕ ਵੀਰ ਨੇ ਵੀਰੇ ਸਾਰਾ ਕੰਮ ਕਰਵਾਇਆ ਹੋਇਆ। ਉੱਤੇ ਵੀਰੇ ਪੰਜੀ ਲਾਉਣ ਦੀ ਲੋੜ ਨਹੀਂ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਪਚਾਸੀ ਹਜ਼ਾਰ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਤਿਰਾਸੀ ਛੇ ਸੌ ਪੰਜ ਇਕਵੰਜਾ ਚਾਰ ਸੌ ਚਾਲੀ, ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਹੈ ਵੀਰੇ। ਤੁਸੀਂ ਵੀਰ ਨੂੰ ਕੰਟੈਕਟ ਕਰਕੇ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਮਾਲਕ ਵੀਰ ਦਾ ਜੋ ਏਰੀਆ ਵੀਰੇ, ਉਹ ਜ਼ਿਲ੍ਹੇ ਬਠਿੰਡੇ ਦੇ ਵਿੱਚ ਪਿੰਡ ਹਮੀਰਗੜ੍ਹ, ਜਿੱਥੇ ਵੀਰੇ ਰੋਟਾਵੇਟਰ ਖੜਾ ਹੈਗਾ।
ਹੁਣ ਗੱਲ ਕਰਦੇ ਹਾਂ ਵੀਰੇ ਮਾਰੂਤੀ ਅੱਠ ਸੌ ਦੀ। ਮਾਰੂਤੀ ਅੱਠ ਸੌ ਏ ਸੀ ਏਅਰ ਕੰਡੀਸ਼ਨਰ ਲੱਗਿਆ ਹੋਇਆ ਵੀਰੇ। ਇਹ ਗੱਡੀ ਵੀਰੇ ਦੋ ਹਜ਼ਾਰ ਛੇ ਮਾਡਲ ਆ, ਜੋ ਕਿ ਦੋ ਹਜ਼ਾਰ ਛੇ ਦੇ ਵਿੱਚ ਆਈ ਹੋਈ ਆ ਤੇ ਗੱਡੀ ਵੀਰੇ ਮੁਕਤਸਰ ਏਰੀਏ ਵਿਖੇ ਖੜੀ ਆ। ਗੱਡੀ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ। ਹਾਲ ਤੁਹਾਡੇ ਸਾਹਮਣੇ ਆ ਵੀਰੇ, ਤੁਸੀਂ ਦੇਖ ਸਕਦੇ ਹੋ। ਮਾਲਕ ਵੀਰ ਨੇ ਵੀਰੇ ਗੱਡੀ ਦੀ ਸਰਵਿਸ ਕਰਵਾਈ ਹੋਈ ਆ। ਸਰਵਿਸ ਵੀਰੇ ਗੱਡੀ ਦੀ ਬਿਲਕੁਲ ਓਕੇ ਆ ਤੇ ਗੱਡੀ ਦਾ ਵੀਰੇ ਪੰਜਾਬ ਦਾ ਹੀ ਨੰਬਰ ਆ। ਬਾਕੀ ਵੀਰੇ ਫੋਟੋਆਂ ਤੁਸੀਂ ਦੇਖ ਸਕਦੇ ਹੋ। ਗੱਡੀ ਦੇ ਵੀਰੇ ਮਿਊਜ਼ਿਕ ਸਿਸਟਮ ਲੱਗਿਆ ਹੋਇਆ। ਗੱਡੀ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਵੱਲੋਂ ਵੀਰੇ ਗੱਡੀ ਦੀ ਪੂਰੀ ਫੁੱਲ ਗਾਰੰਟੀ ਆ। ਤੁਸੀਂ ਗੱਡੀ ਚਲਾ ਕੇ ਚੈੱਕ ਕਰਕੇ ਗੱਡੀ ਖਰੀਦ ਸਕਦੇ ਹੋ। ਗੱਡੀ ਦੇ ਜੋ ਟਾਇਰ ਹੈ ਵੀਰੇ, ਉਹ ਸੱਤਰ ਪੈਸੇ ਨੇ। ਚਾਰੇ ਟਾਇਰਾਂ ਦੇ ਵੀਰੇ ਵੀਲ ਕੱਪ ਚੜੇ ਹੋਏ ਆ। ਬਹੁਤ ਹੀ ਵਧੀਆ ਹਾਲ ਦੇ ਵਿੱਚ ਗੱਡੀ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਖੜੀ ਆ। ਤੇ ਮਾਲਕ ਵੀਰ ਨੇ ਗੱਡੀ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਪਝੱਤਰ ਹਜ਼ਾਰ ਰੁਪਏ। ਬਾਕੀ ਵੀਰੇ ਹਲਕਾ ਫੁਲਕਾ ਮੌਕੇ ਤੇ ਲੈਸ ਵੀ ਹੋ ਸਕਦਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਬਾਹਠ ਅੱਠ ਸੌ ਤਰਤਾਲੀ ਬਾਹਠ ਪੰਜ ਸੌ ਉਣੰਜਾ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਤੁਸੀਂ ਵੀਰ ਨੂੰ ਕੰਟੈਕਟ ਵੀ ਕਰ ਸਕਦੇ ਹੋ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਗੱਡੀ ਵੀਰ ਤੋਂ ਖਰੀਦ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵੀਰੇ ਫਾਰਮ ਸੱਠ ਟਰੈਕਟਰ ਦੀ। ਫਾਰਮ ਸੱਠ ਦੋ ਹਜ਼ਾਰ ਪੰਜ ਮਾਡਲ, ਜੋ ਕਿ ਦੋ ਹਜ਼ਾਰ ਪੰਜ ਦੇ ਵਿੱਚ ਆਇਆ ਹੋਇਆ ਤੇ ਇਹ ਟਰੈਕਟਰ ਵੀਰੇ ਜਗਰਾਉਂ ਏਰੀਆ ਵਿਖੇ ਖੜਾ। ਟਰੈਕਟਰ ਦੀਆਂ ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਟਰੈਕਟਰ ਦਾ ਵੀਰੇ ਸਾਰਾ ਰੰਗ ਪੇਂਟ ਬਿਲਕੁਲ ਓਰੀਜਨਲ ਆ। ਟਰੈਕਟਰ ਨੂੰ ਵੀਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਆਲ ਓਰੀਜਨਲ ਆ ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ। ਸਾਰੇ ਪਾਰਟ ਵੀਰੇ ਟਰੈਕਟਰ ਦੇ ਨਾਲ ਦੇ ਨੇ। ਟਰੈਕਟਰ ਦੇ ਅਗਲੇ ਟਾਇਰ ਵੀਰੇ ਤੀਹ ਪੈਸੇ ਨੇ ਤੇ ਟਰੈਕਟਰ ਦੇ ਜੋ ਮਗਰਲੇ ਟਾਇਰ ਹੈ ਵੀਰੇ, ਉਹ ਅੱਸੀ ਪਚਾਸੀ ਪੈਸੇ ਨੇ। ਤੇ ਮਾਲਕ ਵੀਰ ਨੇ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ। ਮਾਲਕ ਵੀਰ ਵੱਲੋਂ ਵੀਰੇ ਪੂਰੀ ਫੁੱਲ ਗਾਰੰਟੀ ਆ। ਟਰੈਕਟਰ ਖਰੀਦਣ ਤੋਂ ਬਾਅਦ ਵੀਰੇ ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਟਰੈਕਟਰ ਵਿੱਚ ਵੀਰੇ ਕੋਈ ਨੁਕਸ ਨਹੀਂ, ਕਿਤੋਂ ਲੀਕ ਨਹੀਂ, ਕੋਈ ਬਲੋ ਨਹੀਂ। ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਤੇ ਮਾਲਕ ਵੀਰ ਨੇ ਟਰੈਕਟਰ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਤਿੰਨ ਲੱਖ ਵੀਹ ਹਜ਼ਾਰ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਸਤਾਨਵੇਂ ਅੱਠ ਸੌ ਅੜਤਾਲੀ ਪੰਜ ਸੌ ਪਝੱਤਰ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਸੰਤਾਲੀ ਸਰੀਆਂ ਵਾਲੇ ਜਾਲ ਦੀ। ਇਹ ਵੀਰੇ K S A ਤੂੜੀ ਵਾਲੇ ਰੀਪਰ ਦਾ ਤੇ ਵੀਰੇ ਮਾਨਸਾ ਏਰੀਏ ਦੇ ਵੀਰ ਕੋਲੇ ਖੜਾ, ਤਹਿਸੀਲ ਸਰਦੂਲਗੜ੍ਹ। ਇਹ ਜਾਲ ਨਾਲ ਵੀਰੇ ਸੌ ਟਰਾਲੀਆਂ ਬਣੀਆਂ ਹੋਈਆਂ ਨੇ। ਬਹੁਤ ਹੀ ਵਧੀਆ ਹਾਲ ਦੇ ਵਿੱਚ ਜਾਲ ਹੈ ਵੀਰੇ। ਜੇ ਕੋਈ ਵੀ ਮੇਰਾ ਵੀਰ ਇਹ ਜਾਲ ਖਰੀਦਣਾ ਚਾਹੁੰਦਾ ਹੈ ਤਾਂ ਇਹ ਵੀਰ ਨਾਲ ਕੰਟੈਕਟ ਕਰ ਸਕਦਾ ਹੈ। ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਸੰਤਾਲੀ ਸੌ ਰੁਪਏ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਚੁਰਾਨਵੇਂ ਛੇ ਸੌ ਚੌਂਤੀ ਤਰਾਨਵੇਂ ਸੱਤ ਸੌ ਤੀਹ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਜਾਲ ਵੀਰ ਤੋਂ ਖਰੀਦ ਸਕਦਾ। ਹੁਣ ਗੱਲ ਕਰਦੇ ਹਾਂ ਵੀਰੇ ਸੱਤ ਫੁੱਟੇ ਰੋਟਾਵੇਟਰ ਦੀ। ਇਹ ਰੋਟਾਵੇਟਰ ਵੀਰੇ ਸੱਤ ਫੁੱਟਾ ਤੇ ਵੀਰੇ ਪਿੰਡ ਬਿੰਦਰਖ ਵਿਖੇ ਖੜਾ, ਜੋ ਕਿ ਰੋਪੜ ਡਿਸਟ੍ਰਿਕਟ ਵਿਖੇ ਆ।
ਫੋਟੋਆਂ ਵੀਰੇ ਸਕਰੀਨ ਤੇ ਸ਼ੋਅ ਹੋ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਵੀਰ ਨੇ ਵੀਰੇ ਇਸ ਦੀਆਂ ਪੱਤੀਆਂ ਨਵੀਆਂ ਲਵਾਈਆਂ ਹੋਈਆਂ ਨੇ, ਜੋ ਕਿ ਬਿਲਕੁਲ ਨਵੀਆਂ ਨੇ। ਬਹੁਤ ਹੀ ਵਧੀਆ ਕੰਡੀਸ਼ਨ ਦੇ ਵਿੱਚ ਵੀਰੇ ਰੋਟਾਵੇਟਰ ਆ, ਤੁਸੀਂ ਫੋਟੋਆਂ ਦੇਖ ਸਕਦੇ ਹੋ, ਇੱਕਦਮ ਏ ਕਲਾਸ ਕੰਡੀਸ਼ਨ ਦੇ ਵਿੱਚ ਆ। ਤੇ ਮਾਲਕ ਵੀਰ ਨੇ ਇਸ ਦੀ ਜੋ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਸੱਠ ਹਜ਼ਾਰ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਬਾਹਠ ਅੱਠ ਸੌ ਅਠਾਨਵੇਂ ਸੱਤ ਸੌ ਸਤਵੰਜਾ। ਜੇ ਕੋਈ ਵੀ ਮੇਰਾ ਵੀਰੇ ਰੋਟਾਵੇਟਰ ਖਰੀਦਣਾ ਚਾਹੁੰਦਾ ਹੈ ਤਾਂ ਇਹ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਇਹ ਰੋਟਾਵੇਟਰ ਵੀਰ ਤੋਂ ਖਰੀਦ ਸਕਦਾ ਹੈ। ਹੁਣ ਗੱਲ ਕਰਦੇ ਹਾਂ ਵੀਰੇ ਮਹਿੰਦਰਾ ਇੰਟਰਨੈਸ਼ਨਲ ਟਰੈਕਟਰ ਦੀ, ਜਿਸ ਨੂੰ ਆਪਾਂ ਇੰਟਰ ਟਰੈਕਟਰ ਵੀ ਬੋਲ ਦਿੰਦੇ ਹਾਂ। ਇਹ ਟਰੈਕਟਰ ਵੀਰੇ ਉੱਨੀ ਸੌ ਬਿਆਸੀ ਮਾਡਲ ਆ, ਜੋ ਕਿ ਉੱਨੀ ਸੌ ਬਿਆਸੀ ਦੇ ਵਿੱਚ ਆਇਆ ਹੋਇਆ। ਟਰੈਕਟਰ ਦਾ ਵੀਰੇ ਚਾਰ ਸੌ ਪਝੱਤਰ ਦਾ ਇੰਜਣ ਆ ਤੇ ਇਹ ਟਰੈਕਟਰ ਵੀਰੇ ਮੁਕਤਸਰ ਏਰੀਏ ਵਿਖੇ ਖੜਾ। ਟਰੈਕਟਰ ਦੇ ਵੀਰੇ ਚਾਰੇ ਟਾਇਰਾਂ ਦੀ ਸੇਮ ਕੰਡੀਸ਼ਨ ਆ। ਮਗਰਲੇ ਟਾਇਰ ਵੀ ਵੀਰੇ ਪੈਂਹਠ ਪੈਸੇ ਆ, ਐਮ ਆਰ ਐਫ ਦੇ ਟਾਇਰ ਆ ਵੀਰੇ। ਅਗਲੇ ਟਾਇਰ ਵੀ ਵੀਰੇ ਪੈਂਹਠ ਪੈਸੇ ਆ, ਅਗਲੇ ਟਾਇਰ ਵੀਰੇ ਦੇਸੀ ਨੇ। ਤੇ ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦਾ ਸਾਰਾ ਕੰਮ ਕਰਵਾਇਆ ਹੋਇਆ। ਇੰਜਨ ਗੇਅਰ ਪੰਪ ਵੱਲੋਂ ਵੀਰੇ ਟਰੈਕਟਰ ਫੁੱਲ ਓਕੇ ਆ, ਉੱਤੇ ਪੰਜੀ ਲਾਉਣ ਦੀ ਲੋੜ ਨਹੀਂ। ਟਰੈਕਟਰ ਦਾ ਵੀਰੇ ਰੰਗ ਪੇਂਟ ਲੇਹਾ ਜ਼ਰੂਰ ਹੋਇਆ, ਪਰ ਟਰੈਕਟਰ ਨੂੰ ਵੀਰੇ ਦੁਬਾਰੇ ਕਿਤੋਂ ਵੀ ਰੰਗ ਪੇਂਟ ਨਹੀਂ ਹੋਇਆ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਓਰੀਜਨਲ ਆ, ਜੋ ਰੰਗ ਪੇਂਟ ਇਸ ਦੇ ਨਾਲ ਆਇਆ ਸੀ ਉਹੀ ਰੰਗ ਪੇਂਟ ਆ। ਤੇ ਨਾ ਹੀ ਵੀਰੇ ਟਰੈਕਟਰ ਦਾ ਕੋਈ ਪਾਰਟ ਚੇਂਜ ਕੀਤਾ ਗਿਆ, ਸਾਰੇ ਪਾਰਟ ਵੀਰੇ ਟਰੈਕਟਰ ਦੇ ਨਾਲ ਦੇ ਨੇ। ਸਾਰਾ ਟਰੈਕਟਰ ਵੀਰੇ ਆਲ ਓਰੀਜਨਲ ਆ। ਤੁਸੀਂ ਬਾਹ ਕੇ ਚਲਾ ਕੇ ਚੈੱਕ ਕਰਕੇ ਟਰੈਕਟਰ ਖਰੀਦ ਸਕਦੇ ਹੋ। ਮਾਲਕ ਵੀਰ ਵੱਲੋਂ ਵੀਰੇ ਟਰੈਕਟਰ ਦੀ ਪੂਰੀ ਫੁੱਲ ਗਾਰੰਟੀ ਆ। ਤੇ ਮਾਲਕ ਵੀਰ ਨੇ ਇਸ ਦੀ ਉਹ ਡਿਮਾਂਡ ਰੱਖੀ ਹੈ ਵੀਰੇ, ਉਹ ਰੱਖੀ ਹੈ ਇੱਕ ਲੱਖ ਰੁਪਏ। ਬਾਕੀ ਵੀਰੇ ਮੌਕੇ ਤੇ ਲੈਸ ਵੀ ਹੋ ਜਾਊਗਾ। ਤੇ ਮਾਲਕ ਵੀਰ ਦਾ ਨੰਬਰ ਵੀਰੇ ਸਕਰੀਨ ਤੇ ਸ਼ੋਅ ਹੋ ਰਿਹਾ ਅਠਾਨਵੇਂ ਸੱਤ ਸੌ ਸੱਤਰ ਤੇਈ ਜ਼ੀਰੋ ਬਾਈ। ਇਹ ਨੰਬਰ ਵੀਰ ਦਾ ਕੰਟੈਕਟ ਨੰਬਰ ਤੇ WhatsApp number ਹੈ ਵੀਰੇ। ਜੇ ਕੋਈ ਵੀ ਮੇਰਾ ਵੀਰੇ ਟਰੈਕਟਰ ਖਰੀਦਣਾ ਚਾਹੁੰਦਾ ਹੈ ਤਾਂ ਵੀਰ ਨਾਲ ਕੰਟੈਕਟ ਵੀ ਕਰ ਸਕਦਾ ਹੈ ਜਾਂ WhatsApp ਤੇ ਵੀ ਗੱਲਬਾਤ ਕਰਕੇ ਟਰੈਕਟਰ ਵੀਰ ਤੋਂ ਖਰੀਦ ਸਕਦਾ ਹੈ। ਧੰਨਵਾਦ ਵੀਰੇ। ਤੇ ਜਿੰਨੇ ਵੀ ਵੀਰ ਵੀਰੇ ਆਪਣੇ ਚੈਨਲ jattan de tractor ਦੇ ਨਾਲ ਜੁੜੇ ਹੋਏ ਆ, ਸਾਰੇ ਵੀਰਾਂ ਦਾ ਵੀਰੇ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ jattan de tractor subscribe ਨਹੀਂ ਕੀਤਾ, ਉਹ ਸਾਰੇ ਵੀਰ ਵੀਰੇ ਆਪਣਾ ਚੈਨਲ jattan de tractor subscribe ਕਰ ਲਵੋ ਤੇ ਨਾਲ ਹੀ ਵੀਰੇ ਘੰਟੀ ਦੇ ਬਟਨ ਤੇ ਟੱਚ ਕਰ ਦੇਵੋ ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਵੀਰੇ ਸਾਰੇ ਵੀਰਾਂ ਦਾ ਵੀਡੀਓ ਨੂੰ ਪੂਰੀ ਦੇਖਣ ਦੇ ਲਈ।